ਬੜਾ ਕਲੋਜ਼ ਮਾਰ ਲਾ।
ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਸਾਡੀਆਂ ਮੰਗਾਂ ਜਿੰਦਾਬਾਦ।
ਲਾਡੀ ਦੀ ਗੱਲ ਕਰਦਾ ਮੈਂ।
ਤੁਹਾਡੇ ਬੰਦਿਆਂ ਦਾ ਚਲਾਈਆਂ ਨੇ ਜੀਐਮ ਸਾਹਿਬ ਖੜੇ ਜੀਐਮ ਸਾਹਿਬ ਨੂੰ।
ਲਾਡੀ ਦੀ ਕਹਦੇ ਚੱਲ ਆਈ ਰੱਖ, ਆਈ ਰੱਖ।
ਦੇਖੋ, ਅੱਜ ਦਾ ਜਿਹੜਾ ਪ੍ਰੋਟੈਸਟ ਆ, ਅੱਜ ਪੰਜਾਬ ਸਰਕਾਰ ਵੱਲੋਂ ਮਹਿਕਮਾ ਟਰਾਂਸਪੋਰਟ ਪੰਜਾਬ ਰੋਡਵੇਜ਼ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਜਿਹੜਾ ਉਹਦੀ ਬਿਡ ਓਪਨ ਕਰਨੀ ਸੀ, ਜਿਹਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਵਿਰੋਧ ਕੀਤਾ ਸੀ ਤੇ ਅਸੀਂ ਵਿਰੋਧ ਦਾ ਜਿਹੜਾ ਤਰੀਕਾ ਸੀ, 11 ਤੋਂ 12 ਵਜੇ ਤੱਕ ਗੇਟ ਰੈਲੀਆਂ ਕਰਨੀਆਂ ਸੀ। ਜੇਕਰ ਉਸ ਦੌਰਾਨ ਮੈਨੇਜਮੈਂਟ ਉਸ ਟੈਂਡਰ ਨੂੰ ਪੋਸਟਪੋਨ ਜਾਂ ਰੱਦ ਨਹੀਂ ਕਰਦੀ ਸੀ ਤਾਂ ਅਸੀਂ ਡਿਪੂ ਬੰਦ ਕਰਕੇ ਪ੍ਰਦਰਸ਼ਨ ਕਰਨੇ ਸੀ। ਪਰ ਬੀਤੀ ਰਾਤ ਜਿਹੜਾ ਸਾਡਾ ਪ੍ਰਸ਼ਾਸਨ ਆ ਤੇ ਟਰਾਂਸਪੋਰਟ ਮਹਿਕਮਾ, ਉਹ ਇੰਨੀ ਬੁਰੀ ਤਰ੍ਹਾਂ ਬੁਖਲਾ ਗਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਘਰਾਂ ਦੇ ਵਿੱਚ ਭੇਜ ਕੇ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕਰਵਾਇਆ ਗਿਆ। ਪੁਲਿਸ ਸਾਡੇ ਘਰਾਂ ਦੇ ਵਿੱਚ ਕੰਧਾਂ ਟੱਪ ਕੇ ਵੜੀ, ਜਿਵੇਂ ਕਿ ਅਸੀਂ ਬਹੁਤ ਵੱਡੇ ਕ੍ਰਿਮੀਨਲ ਹੋਈਏ। ਸੋ ਅੱਜ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਜੀ ਨੂੰ ਰਾਤ ਡਿਟੇਨ ਕੀਤਾ ਗਿਆ, ਪਟਿਆਲਾ ਡਿਪੂ ਦੇ ਜਨਰਲ ਸਕੱਤਰ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ ਹੋਰ ਡਿਪੂਆਂ ਦੇ ਜਿਹੜੇ ਸਾਥੀ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ।
ਤੇ ਆਪਣੇ ਮੁਲਾਜ਼ਮ ਪਾਣੀ ਦੀ ਟੈਂਕੀ ਤੇ ਚੜ੍ਹੇ, ਕਹਿੰਦੇ ਪੈਟਰੋਲ ਲਈ ਬੋਤਲਾਂ ਲੈ ਕੇ।
ਬਿਲਕੁਲ ਜੀ, ਵੱਖ-ਵੱਖ ਡਿਪੂਆਂ ਦੇ ਵਿੱਚ ਜਿਵੇਂ ਜਿਵੇਂ ਉਹਨਾਂ ਨੂੰ ਲੱਗਿਆ ਕਿ ਸਾਡੀ ਨੌਕਰੀ ਨੂੰ ਖਤਰਾ, ਸਾਡੇ ਭਵਿੱਖ ਨੂੰ ਖਤਰਾ ਹੈਗਾ, ਤਾਂ ਕਰਮਚਾਰੀ ਜਿਹੜੇ ਨੇ ਉਹਨਾਂ ਨੂੰ ਜੋ ਸੁੱਝਿਆ ਉਹਨਾਂ ਨੇ ਕੀਤਾ। ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਮਹਿਕਮਾ ਖਤਮ ਹੋਣ ਦੇ ਕੰਢੇ ਤੇ ਆ। ਟਰਾਂਸਪੋਰਟ ਮੰਤਰੀ ਪੰਜਾਬ ਜਦੋਂ ਕੁਰਾਲੀ ਦੇ ਵਿੱਚ ਉਹ ਇੱਕ ਬੇਟੀ ਸਾਡੀ ਨੇ ਰੌਲਾ ਪਾਇਆ ਕਿ ਸਾਨੂੰ ਬੱਸਾਂ ਵਾਲੇ ਚੜਾਉਂਦੇ ਨਹੀਂ, ਤਾਂ ਤੁਰੰਤ ਜਾ ਕੇ ਉੱਥੇ Live ਹੋ ਗਏ ਕਿ ਜੀ ਬੱਸਾਂ ਰੋਕਿਆ ਕਰੋ। ਉੱਥੇ ਹਾਲਾਤ ਇਹ ਸੀ ਕਿ ਬੱਸ ਰੁਕਦੀ ਸੀ, ਉਹ 'ਚ 100-100 ਸਵਾਰੀਆਂ ਪਹਿਲਾਂ ਹੀ ਹੁੰਦੀਆਂ ਸੀ। ਅੱਜ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਨਹੀਂ ਨਜ਼ਰ ਆ ਰਿਹਾ ਕਿ ਪੰਜਾਬ ਦੇ ਵੱਖ-ਵੱਖ ਡਿਪੂਆਂ ਦੇ ਵਿੱਚ ਕਿਵੇਂ ਕਰਮਚਾਰੀਆਂ ਦੀ ਖਿੱਚਾ ਧੂਈ ਹੋ ਰਹੀ ਆ, ਕਿਵੇਂ ਕਰਮਚਾਰੀਆਂ ਨੂੰ ਕੁੱਟਿਆ ਜਾ ਰਿਹਾ, ਕਿਵੇਂ ਬਿਲਕੁਲ, ਇੱਥੇ ਵੀ ਹੋਈ ਆ ਜੀ।
ਪੁਲਿਸ ਮੁਲਾਜ਼ਮ ਨਾਲ ਧੱਕਾ ਮੁੱਕੀ ਵੀ ਹੋਈ ਜੀ ਹੁਣ ਥੋੜੀ ਦੇਰ ਪਹਿਲਾਂ।
ਤੇ ਵੱਖ-ਵੱਖ ਪਟਿਆਲਾ ਡਿਪੂ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਕੇਸਾਂ ਦੀ ਬੇਅਦਬੀ ਕੀਤੀ ਗਈ, ਕਛਹਿਰੇ ਦੀ ਬੇਅਦਬੀ ਕੀਤੀ ਗਈ, ਸੜਕ ਦੇ ਉੱਪਰ ਉਸ ਨੌਜਵਾਨ ਨੂੰ ਨੰਗਾ ਕਰ ਦਿੱਤਾ ਗਿਆ। ਸੋ ਅੱਜ ਟਰਾਂਸਪੋਰਟ ਮੰਤਰੀ ਪੰਜਾਬ ਕਿੱਥੇ ਨੇ?
ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ?
ਦੇਖੋ, ਸਾਡੀਆਂ ਜਿੰਨਾ ਚਿਰ ਹੁਣ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਇਸ ਟੈਂਡਰ ਨੂੰ ਜਿਹੜਾ ਪੂਰੀ ਤਰ੍ਹਾਂ ਰੱਦ ਨਹੀਂ ਕੀਤਾ ਜਾਂਦਾ, ਇਹ ਧਰਨਾ ਜਿਹੜਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ।
ਅੱਛਾ, 2:30 ਵਜੇ ਤੱਕ ਦਾ ਕਿਸ ਚੀਜ਼ ਨੂੰ ਸਮਾਂ ਦਿੱਤਾ, ਟੈਂਕੀ ਤੇ ਚੜੇ ਉਸ ਨੂੰ ਲੈ ਕੇ?
ਨਹੀਂ ਜੀ, 2:30 ਵਜੇ ਤੱਕ ਦਾ ਸਮਾਂ ਅਸੀਂ ਦਿੱਤਾ ਸੀ ਜਿਹੜੇ ਸਾਡੇ ਸੂਬਾ ਜਨਰਲ ਸਕੱਤਰ ਨੇ ਉਹਨਾਂ ਨੂੰ ਰਿਹਾ ਕਰਨ ਦੇ ਲਈ।
ਠੀਕ।
ਜੇਕਰ 2:30 ਵਜੇ ਤੱਕ ਉਹ ਨਹੀਂ ਰਿਹਾ ਕੀਤੇ ਜਾਣਗੇ ਤਾਂ ਦੁਬਾਰਾ ਤੋਂ ਬੱਸ ਸਟੈਂਡ ਬੰਦ ਕੀਤਾ ਜਾਵੇਗਾ।
ਓਕੇ।
ਧੰਨਵਾਦ।